ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਅੱਜ ਮੈਂ ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ ਬਿੰਦੀ ਦੀ ਵਰਤੋਂ। ਇਹ ਸਾਈਨ ਆ ਬਿੰਦੀ ਦਾ। ਬਿੰਦੀ ਕਿਸੇ ਸ਼ਬਦ ਨੂੰ ਲਿਖਣ ਵੇਲੇ ਜਦੋਂ ਆਵਾਜ਼ ਨੱਕ ਵਿੱਚੋਂ ਆਉਂਦੀ ਹੈ ਤਾਂ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ। ਹੁਣ ਆਪਾਂ ਕੁਝ ਸ਼ਬਦ ਪੜ੍ਹਾਂਗੇ। ਕੱਕਾ, ਕੱਕੇ ਕੰਨਾ ਕਾ, ਉੱਤੇ ਬਿੰਦੀ, ਕਾਂ। ਮੰਮਾ, ਮੰਮੇ ਕੰਨਾ ਮਾ, ਉੱਤੇ ਬਿੰਦੀ, ਮਾਂ। ਗੱਗਾ, ਗੱਗੇ ਕੰਨਾ ਗਾ, ਉੱਤੇ ਬਿੰਦੀ, ਗਾਂ। ਗੱਗਾ, ਗੱਗੇ ਲਾਂ, ਉੱਤੇ ਬਿੰਦੀ, ਦੱਦਾ, ਗੇਂਦ। ਬੱਬਾ, ਬੱਬੇ ਕੰਨਾ ਬਾ, ਉੱਤੇ ਬਿੰਦੀ, ਹਾਹਾ, ਬਾਂਹ। ਕੱਕਾ, ਕੱਕੇ ਦੁਲਾਵਾਂ ਕੈ, ਉੱਤੇ ਬਿੰਦੀ, ਚੱਚਾ, ਚੱਚੇ ਬਿਹਾਰੀ ਚੀ, ਕੈਂਚੀ। ਬੱਬਾ, ਬੱਬੇ ਕੰਨਾ ਬਾ, ਉੱਤੇ ਬਿੰਦੀ, ਗੱਗਾ, ਬਾਂਗ। ਗੱਗਾ, ਗੱਗੇ ਦੁਲਾਵਾਂ ਗੈ, ਉੱਤੇ ਬਿੰਦੀ, ਗੈਂ। ਡੱਡਾ, ਡੱਡੇ ਕੰਨਾ ਡਾ, ਗੈਂਡਾ। ਪੱਪਾ, ਪੱਪੇ ਬਿਹਾਰੀ ਪੀ, ਉੱਤੇ ਬਿੰਦੀ, ਪੀ, ਘੱਗਾ, ਪੀਂਘ। ਟੈਂਕਾ, ਟੈਂਕੇ ਦੁਲਾਵਾਂ ਟੈ, ਉੱਤੇ ਬਿੰਦੀ, ਟੈਂ। ਕੱਕਾ, ਕੱਕੇ ਬਿਹਾਰੀ ਕੀ, ਟੈਂਕੀ। ਐੜੇ ਕੰਨਾ ਆ, ਉੱਤੇ ਬਿੰਦੀ, ਆਂ। ਡੱਡਾ, ਡੱਡੇ ਕੰਨਾ ਡਾ, ਆਂਡਾ। ਊੜਾ, ਊੜੇ ਔਂਕੜ ਊ, ਉੱਤੇ ਬਿੰਦੀ, ਊਂ। ਗੱਗਾ, ਲੱਲਾ, ਉਂਗਲ। ਕੱਕਾ, ਲੱਲਾ, ਮੰਮਾ, ਮੰਮੇ ਕੰਨਾ ਮਾ, ਉੱਤੇ ਬਿੰਦੀ, ਕਲ, ਮਾਂ। ਚੱਚਾ, ਚੱਚੇ ਕੰਨਾ ਚਾ, ਦੱਦਾ, ਚਾਦ। ਰਾਰੇ ਕੰਨਾ ਰਾ, ਉੱਤੇ ਬਿੰਦੀ, ਰ, ਚਾਦਰਾਂ। ਸੱਸਾ, ਸੱਸੇ ਦੁਲਾਵਾਂ ਸੈ, ਉੱਤੇ ਬਿੰਦੀ, ਡੱਡਾ, ਲੱਲਾ, ਸੈਂਡਲ। ਬੱਬਾ, ਬੱਬੇ ਕੰਨਾ ਬਾ, ਉੱਤੇ ਬਿੰਦੀ, ਬਾਂਦ, ਦੱਦਾ, ਰਾਰਾ, ਬਾਂਦਰ। ਝੱਝਾ, ਝੱਝੇ ਕੰਨਾ ਝਾ, ਉੱਤੇ ਬਿੰਦੀ, ਜੱਜਾ, ਰਾਰਾ, ਝਾਂਜਰ। ਐੜਾ, ਐੜੇ ਕੰਨਾ ਓੜਾ ਔ, ਉੱਤੇ ਬਿੰਦੀ, ਔਂ, ਕੱਕਾ, ਰਾੜਾ, ਔਂਕੜ। ਸੋ ਆਹ ਸ਼ਬਦ ਜਿਹੜੇ ਮੈਂ ਤੁਹਾਨੂੰ ਪੜ੍ਹਾਏ ਆ, ਇਹ ਸਾਰੇ ਬਿੰਦੀ ਦੀ ਵਰਤੋਂ ਵਾਲੇ ਸ਼ਬਦ ਆ, ਠੀਕ ਹੈ। ਅਗਰ ਇਹ ਤੁਹਾਨੂੰ ਪਸੰਦ ਆਈ ਹੋਵੇ ਤੇ ਪਲੀਜ਼ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thanks for watching.